ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹੁਸ਼ਿਆਰਪੁਰ ਦੇ ਵਿੱਚ ਇਸ ਵੇਲੇ ਹਾਹਾਕਾਰ ਮਚੀ ਹੋਈ ਹੈ। ਹੁਸ਼ਿਆਰਪੁਰ ਦੇ ਵਿੱਚ ਦੇਰ ਰਾਤ ਮੰਡਿਆਲਾ ਪਿੰਡ ਦੇ ਕੋਲ ਇੱਕ ਧਮਾਕਾ ਹੁੰਦਾ ਹੈ। ਇਹ ਧਮਾਕਾ ਅਜਿਹਾ ਕਿ ਆਸ-ਪਾਸ ਦੇ ਘਰਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ ਹੈ, ਦੁਕਾਨਾਂ ਨੂੰ, ਵਾਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਹੈ ਤੇ ਤੀਹ ਦੇ ਕਰੀਬ ਲੋਕ ਝੁਲਸ ਗਏ ਨੇ। ਇੱਕ ਮਿੰਨੀ ਟਰੱਕ ਦੀ ਐਲਪੀਜੀ ਟੈਂਕਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਦੇ ਵਿੱਚ ਐਲਪੀਜੀ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਕਈ ਕਿਲੋਮੀਟਰ ਤੱਕ ਅੱਗ ਦੀਆਂ ਲਪਟਾਂ ਫੈਲ ਜਾਂਦੀਆਂ ਨੇ। ਲੋਕਾਂ ਦੇ ਮੁਤਾਬਕ ਚਾਰ ਕਿਲੋਮੀਟਰ ਤੱਕ ਤਾਂ ਅੱਗ ਦੀਆਂ ਲਪਟਾਂ ਵੈਸੇ ਹੀ ਦੇਖੀਆਂ ਗਈਆਂ ਨੇ। ਵੱਖ-ਵੱਖ ਥਾਵਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਜਾਂਦੀਆਂ ਨੇ, ਜਿਹੜੀਆਂ ਅੱਗ ਦੇ ਉੱਤੇ ਕਾਬੂ ਪਾਉਂਦੀਆਂ ਨੇ। ਸਾਢੇ ਕੁ ਦਸ ਵਜੇ ਦਾ ਇਹ ਘਟਨਾਕ੍ਰਮ ਹੈ ਤੇ ਤਕਰੀਬਨ ਦੇਰ ਰਾਤ ਤੱਕ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹੈ। ਦੋ ਕੀਮਤੀ ਜਾਨਾਂ ਜਾਣ ਦੀ ਵੀ ਖਬਰ ਹੈ, ਜਿਨ੍ਹਾਂ ਦੀ ਅਜੇ ਤੱਕ ਸ਼ਨਾਖਤ ਨਹੀਂ ਹੋ ਸਕੀ ਤੇ ਕਈ ਲੋਕ ਤੀਹ ਤੋਂ ਲੈ ਕੇ ਅੱਸੀ ਫੀਸਦੀ ਤੱਕ ਝੁਲਸ ਗਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਕਈਆਂ ਨੂੰ ਅੱਗੇ ਵੀ ਰੈਫਰ ਕਰ ਦਿੱਤਾ ਗਿਆ ਹੈ। ਹਾਲਤ ਬੜੀ ਤਰਸਯੋਗ ਬਣੀ ਹੋਈ ਹੈ। ਸਰੀਰ ਦੇ ਅੰਗ ਤੱਕ ਝੁਲਸੇ ਹੋਏ ਨੇ, ਲੋਕਾਂ ਦੇ ਕੱਪੜੇ ਤੱਕ ਸਰੀਰ ਦੇ ਨਾਲ ਜੁੜਦੇ ਹੋਏ ਨਜ਼ਰ ਆਏ। ਅਜਿਹਾ ਮੰਜ਼ਰ ਦੇਖਣ ਨੂੰ ਮਿਲਿਆ ਮੰਡਿਆਲਾ ਪਿੰਡ ਦੇ ਨਜ਼ਦੀਕ ਹੁਸ਼ਿਆਰਪੁਰ ਦੇ ਵਿੱਚ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਗਏ, ਆਮ ਆਦਮੀ ਪਾਰਟੀ ਦੇ ਆਗੂ ਪਹੁੰਚ ਗਏ, ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ।
ਕਿ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਅ, ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅ, ਅੱਗ ਲੱਗੀ ਹੈ ਔਰ ਹੁਣ ਤੱਕ ਵੀਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ। ਇੱਕ ਕੈਜੂਅਲਟੀ ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ ਹੰਡਰਡ ਪਰਸੈਂਟ ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ। ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਅ, ਇਸ ਵੇਲੇ ਇੱਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ, ਜਿ- ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ। ਤੇ ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ, ਇੱਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ ਕੁਝ।
ਮੈਮ,
ਕੁਛ ਤੁਸੀਂ ਦੇਖ ਰਹੇ ਹੋ, ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ। ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ, ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਏਗਾ।
ਹਾਲਾਤ ਇਦਾਂ ਦੇ ਕਿ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਅ, ਵਾਪਰ ਘਟੀ ਹੈਗੀ ਤੇ ਮੌਜੂਦੇ ਤੇ ਸਾਰੀ ਟੀਮਾਂ ਪਹੁੰਚੇ ਨੇ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਲੋਕ ਅਜੇ ਅੰਦਰ ਰਿਹਾਇਸ਼ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਵਲ ਹਸਪੀਟਲ। ਸਿਵਲ ਹਸਪੀਟਲ ਲਈ ਕਾਫੀ ਅਸੀਂ ਕਰਦੇ ਹਾਂ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ। ਪਰ ਇਹ ਹੈ ਕਿ ਇੱਕ ਟੈਂਕਰ ਦੀ ਅ, ਵਜ੍ਹਾ ਨਾਲ ਹੀ ਕਹਿੰਦੇ, ਜੋ ਕਹਿ ਰਹੇ ਲੋਕ ਕਿ ਮੋੜਨ ਲੱਗੀ ਕੋਈ ਗੱਡੀ ਵਿੱਚ ਵੱਜੀ ਆ ਕਿ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ, ਸਾਰੇ ਪਾਸੇ ਕੀ ਕਹਿੰਦੇ ਉਹ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਆ। ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਆ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ। ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸਦੇ ਹਾਂ, ਸੁਨੇਹਾ ਲਾਉਂਦੇ ਕਿ ਤੁਸੀਂ ਨਿਸ਼ਚਿੰਤ ਰਹੋ। ਤੇ ਬਾਅਦ 'ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰੇ
ਦੇਰ ਰਾਤ ਤੋਂ ਇਹਤਿਆਤ ਵਜੋਂ ਜਲੰਧਰ ਹੁਸ਼ਿਆਰਪੁਰ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ ਤੇ ਹੁਣ ਲੋਕ ਵੀ ਉੱਥੇ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੇ ਵਿੱਚ ਭਾਰੀ ਰੋਸ ਹੈ ਕਿ ਅਜਿਹੇ ਹਾਦਸੇ ਕਿਉਂ ਵਾਪਰਦੇ ਨੇ, ਪਰ ਸੜਕੀ ਹਾਦਸੇ ਕਦੇ ਦੱਸ ਕੇ ਨਹੀਂ ਵਾਪਰਦੇ ਹੁੰਦੇ। ਕੁਝ ਨਹੀਂ ਪਤਾ ਲੱਗਦਾ ਕਿੱਥੇ ਕਦੋਂ ਇਹੋ ਜਿਹਾ ਘਟਨਾਕ੍ਰਮ ਵਾਪਰ ਜੇ, ਪਰ ਲੋਕਾਂ ਦੇ ਨਾਲ ਬੁਰੀ ਬਣੀ ਕਿਉਂਕਿ ਲੋਕ ਘਰਾਂ ਦੇ ਵਿੱਚ ਸੁੱਤੇ ਪਏ ਸੀ। ਸੁੱਤੇ ਹੋਏ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਗਿਆ। ਸੁੱਤੇ ਹੋਏ ਲੋਕਾਂ ਦੇ ਵਿੱਚ ਹੜਕੰਪ ਮਚਿਆ, ਕਈਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਕਈ ਕੁਝ ਪਰਸੈਂਟ ਤੱਕ ਝੁਲਸੇ ਤੇ ਕਈ ਅੱਸੀ ਫੀਸਦੀ ਤੱਕ ਝੁਲਸੇ ਹੋਏ ਨੇ, ਜਿਨ੍ਹਾਂ ਦਾ ਇਲਾਜ ਹਸਪਤਾਲਾਂ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਹੁਣ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਰਹੇ ਨੇ ਤੇ ਇਸ ਤੋਂ ਇਲਾਵਾ ਮੰਤਰੀ ਵਗੈਰਾ ਵੀ ਪਹੁੰਚਣਗੇ। ਹੁਸ਼ਿਆਰਪੁਰ ਦੇ ਵਿੱਚ ਇਸ ਵੇਲੇ ਹਾਹਾਕਾਰ ਮਚੀ ਹੋਈ ਹੈ। ਹੁਸ਼ਿਆਰਪੁਰ ਦੇ ਵਿੱਚ ਦੇਰ ਰਾਤ ਮੰਡਿਆਲਾ ਪਿੰਡ ਦੇ ਕੋਲ ਇੱਕ ਧਮਾਕਾ ਹੁੰਦਾ ਹੈ। ਇਹ ਧਮਾਕਾ ਅਜਿਹਾ ਕਿ ਆਸ-ਪਾਸ ਦੇ ਘਰਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ ਹੈ, ਦੁਕਾਨਾਂ ਨੂੰ, ਵਾਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਂਦਾ ਹੈ ਤੇ ਤੀਹ ਦੇ ਕਰੀਬ ਲੋਕ ਝੁਲਸ ਗਏ ਨੇ। ਇੱਕ ਮਿੰਨੀ ਟਰੱਕ ਦੀ ਐਲਪੀਜੀ ਟੈਂਕਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਦੇ ਵਿੱਚ ਐਲਪੀਜੀ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਕਈ ਕਿਲੋਮੀਟਰ ਤੱਕ ਅੱਗ ਦੀਆਂ ਲਪਟਾਂ ਫੈਲ ਜਾਂਦੀਆਂ ਨੇ। ਲੋਕਾਂ ਦੇ ਮੁਤਾਬਕ ਚਾਰ ਕਿਲੋਮੀਟਰ ਤੱਕ ਤਾਂ ਅੱਗ ਦੀਆਂ ਲਪਟਾਂ ਵੈਸੇ ਹੀ ਦੇਖੀਆਂ ਗਈਆਂ ਨੇ। ਵੱਖ-ਵੱਖ ਥਾਵਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਜਾਂਦੀਆਂ ਨੇ, ਜਿਹੜੀਆਂ ਅੱਗ ਦੇ ਉੱਤੇ ਕਾਬੂ ਪਾਉਂਦੀਆਂ ਨੇ। ਸਾਢੇ ਕੁ ਦਸ ਵਜੇ ਦਾ ਇਹ ਘਟਨਾਕ੍ਰਮ ਹੈ ਤੇ ਤਕਰੀਬਨ ਦੇਰ ਰਾਤ ਤੱਕ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹੈ। ਦੋ ਕੀਮਤੀ ਜਾਨਾਂ ਜਾਣ ਦੀ ਵੀ ਖਬਰ ਹੈ, ਜਿਨ੍ਹਾਂ ਦੀ ਅਜੇ ਤੱਕ ਸ਼ਨਾਖਤ ਨਹੀਂ ਹੋ ਸਕੀ ਤੇ ਕਈ ਲੋਕ ਤੀਹ ਤੋਂ ਲੈ ਕੇ ਅੱਸੀ ਫੀਸਦੀ ਤੱਕ ਝੁਲਸ ਗਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਕਈਆਂ ਨੂੰ ਅੱਗੇ ਵੀ ਰੈਫਰ ਕਰ ਦਿੱਤਾ ਗਿਆ ਹੈ। ਹਾਲਤ ਬੜੀ ਤਰਸਯੋਗ ਬਣੀ ਹੋਈ ਹੈ। ਸਰੀਰ ਦੇ ਅੰਗ ਤੱਕ ਝੁਲਸੇ ਹੋਏ ਨੇ, ਲੋਕਾਂ ਦੇ ਕੱਪੜੇ ਤੱਕ ਸਰੀਰ ਦੇ ਨਾਲ ਜੁੜਦੇ ਹੋਏ ਨਜ਼ਰ ਆਏ। ਅਜਿਹਾ ਮੰਜ਼ਰ ਦੇਖਣ ਨੂੰ ਮਿਲਿਆ ਮੰਡਿਆਲਾ ਪਿੰਡ ਦੇ ਨਜ਼ਦੀਕ ਹੁਸ਼ਿਆਰਪੁਰ ਦੇ ਵਿੱਚ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਗਏ, ਆਮ ਆਦਮੀ ਪਾਰਟੀ ਦੇ ਆਗੂ ਪਹੁੰਚ ਗਏ, ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ।
ਕਿ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਅ, ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅ, ਅੱਗ ਲੱਗੀ ਹੈ ਔਰ ਹੁਣ ਤੱਕ ਵੀਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ। ਇੱਕ ਕੈਜੂਅਲਟੀ ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ ਸੌ ਪਰਸੈਂਟ ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ। ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਅ, ਇਸ ਵੇਲੇ ਇੱਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ ਜਿ- ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ। ਤੇ ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ ਹੈ, ਇੱਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ। ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ, ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਏਗਾ।
ਹਾਲਾਤ ਇਦਾਂ ਦੇ ਕਿ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਅ, ਵਾਪਰ ਅ, ਘਟੀ ਹੈਗੀ ਤੇ ਮੌਜੂਦੇ ਤੇ ਸਾਰੀ ਟੀਮਾਂ ਪਹੁੰਚੇ ਨੇ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਲੋਕ ਅਜੇ ਅੰਦਰ ਰਿਹਾਇਸ਼ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਵਲ ਹਸਪੀਟਲ। ਸਿਵਲ ਹਸਪੀਟਲ ਲਈ ਕਾਫੀ ਅਸੀਂ ਕਰਦੇ ਹਾਂ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ। ਪਰ ਇਹ ਹੈ ਕਿ ਇੱਕ ਟੈਂਕਰ ਦੀ ਅ, ਵਜ੍ਹਾ ਨਾਲ ਹੀ ਕਹਿੰਦੇ, ਜੋ ਕਹਿ ਰਹੇ ਲੋਕ ਕਿ ਮੋੜਨ ਲੱਗੀ ਕੋਈ ਗੱਡੀ ਵਿੱਚ ਵੱਜੀ ਆ ਕਿ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ, ਕੀ ਕਹਿੰਦੇ ਉਹ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਆ। ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਆ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੀ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸਦੇ, ਸੁਨੇਹਾ ਲਾਉਂਦੇ ਕਿ ਤੁਸੀਂ ਨਿਸ਼ਚਿੰਤ ਰਹੋ ਤੇ ਬਾਅਦ ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰੇ
ਦੇਰ ਰਾਤ ਤੋਂ ਇਹਤਿਆਤ ਵਜੋਂ ਜਲੰਧਰ ਹੁਸ਼ਿਆਰਪੁਰ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ ਤੇ ਹੁਣ ਲੋਕ ਵੀ ਉੱਥੇ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੇ ਵਿੱਚ ਭਾਰੀ ਰੋਸ ਹੈ ਕਿ ਅਜਿਹੇ ਹਾਦਸੇ ਕਿਉਂ ਵਾਪਰਦੇ ਨੇ, ਪਰ ਸੜਕੀ ਹਾਦਸੇ ਕਦੇ ਦੱਸ ਕੇ ਨਹੀਂ ਵਾਪਰਦੇ ਹੁੰਦੇ। ਕੁਝ ਨਹੀਂ ਪਤਾ ਲੱਗਦਾ ਕਿੱਥੇ ਕਦੋਂ ਇਹੋ ਜਿਹਾ ਘਟਨਾਕ੍ਰਮ ਵਾਪਰ ਜੇ, ਪਰ ਲੋਕਾਂ ਦੇ ਨਾਲ ਬੁਰੀ ਬਣੀ ਕਿਉਂਕਿ ਲੋਕ ਘਰਾਂ ਦੇ ਵਿੱਚ ਸੁੱਤੇ ਪਏ ਸੀ। ਸੁੱਤੇ ਹੋਏ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਗਿਆ। ਸੁੱਤੇ ਹੋਏ ਲੋਕਾਂ ਦੇ ਵਿੱਚ ਹੜਕੰਪ ਮਚਿਆ, ਕਈਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਕਈ ਕੁਝ ਪਰਸੈਂਟ ਤੱਕ ਝੁਲਸੇ ਤੇ ਕਈ ਅੱਸੀ ਫੀਸਦੀ ਤੱਕ ਝੁਲਸੇ ਹੋਏ ਨੇ, ਜਿਨ੍ਹਾਂ ਦਾ ਇਲਾਜ ਹਸਪਤਾਲਾਂ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਹੁਣ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਰਹੇ ਨੇ ਤੇ ਇਸ ਤੋਂ ਇਲਾਵਾ ਮੰਤਰੀ ਵਗੈਰਾ ਵੀ ਪਹੁੰਚਣਗੇ ਤੇ ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।